ਇਹ ਇੱਕ ਵਾਰਦਾਤ ਹੋਈ ਸੀਗੀ ਡਿਵੀਜ਼ਨ ਨੰਬਰ 4 ਦੇ ਏਰੀਏ ਦੇ ਵਿੱਚ ਜਿਹਦੇ ਵਿੱਚ ਇੱਕ ਆਟੋ ਤੇ ਤਿੰਨ ਦੋਸ਼ੀ ਸੀਗੇ ਜਿਨ੍ਹਾਂ ਨੇ ਇੱਕ ਵਿਅਕਤੀ ਤੋਂ 1 ਲੱਖ ਰੁਪਿਆ ਜਿਹੜਾ ਹੈਗਾ ਉਹਦਾ ਖੋਲਿਆ ਸੀਗਾ ਤੇ ਉਹ ਸਾਡੇ ਕੋਲ ਜਦੋਂ ਕੰਪਲੇਟ ਆਈ ਤਾਂ ਅਸੀਂ ਇਮੀਡੀਏਟਲੀ ਉਹਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਸੀਗੀ 82/25 ਜਿਹੜੀ ਐਫ ਆਈ ਆਰ ਡਿਵੀਜ਼ਨ ਨੰਬਰ 4 ਉਹ ਰਜਿਸਟਰ ਹੈ ਉਸ ਤੋਂ ਬਾਅਦ ਐਸ ਐਚ ਓ 4 ਤੇ ਉਹਨਾਂ ਦੀ ਟੀਮ ਨੇ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਉਹਦੇ ਵਿੱਚ ਉਹਨਾਂ ਨੂੰ ਕਾਮਯਾਬੀ ਮਿਲੀ ਤਾਂ ਅਸੀਂ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਰਵੀ ਕੁਮਾਰ ਜਿਹੜਾ ਕਿ ਸਲੇਮ ਡਾਬਰੀ ਦਾ ਰਹਿਣ ਵਾਲਾ ਇੱਕ ਉਪਕਾਰ ਸਿੰਘ ਇਹ ਵੀ ਸਲੇਮ ਡਾਬਰੀ ਦਾ ਹੈ ਤੇ ਇੱਕ ਅਸ਼ੋਕ ਕੁਮਾਰ ਜਿਹੜਾ ਕਿ ਖੰਨੇ ਦਾ ਪਿੱਛੇ ਰਹਿਣ ਵਾਲਾ ਹੈਗਾ ਤੇ ਇਹਦੇ ਵਿੱਚ ਜਿਹੜਾ ਉਪਕਾਰ ਸਿੰਘ ਇਹਨਾਂ ਜੀ ਦੋਸ਼ੀ ਹੈਗਾ ਉਹ ਆਰਡਰ ਨੂੰ ਚਲਾ ਰਿਹਾ ਸੀਗਾ ਤੇ ਰਵੀ ਤੇ ਅਸ਼ੋਕ ਨੇ ਜਿਹੜੇ ਦੋ ਦੋਸ਼ੀ ਇਹਨਾਂ ਨੇ ਜਿਹੜਾ 1 ਲੱਖ ਰੁਪਏ ਖੋਹ ਕੀਤੇ ਸੀਗੇ ਤੇ ਅਸੀਂ ਜਿਹੜਾ 1 ਲੱਖ ਰੁਪਏ ਖੋਹ ਕੀਤਾ ਸੀਗਾ ਉਹਦੇ ਵਿੱਚੋਂ ਜਿਹੜਾ ਚੋਰੀ ਕੀਤਾ 44000 ਰੁਪਏ ਉਹ ਰਿਕਵਰ ਕਰ ਲਿਆ ਤੇ ਵਾਰਦਾ ਜਿਹੜੀ ਇਹਦੇ ਆਟੋ ਵਰਤੀ ਸੀਗੀ ਉਹ ਵੀ ਜਿਹੜੀ ਹੈ ਰਿਕਵਰ ਕਰ ਲਈ ਹੈ ਤੇ ਇਹਦੇ ਵਿੱਚ ਜਿਹੜੀ ਇਹ ਆਟੋ ਹੈਗੀ ਹੈ ਇਹ ਬੇਸਿਕਲੀ ਇਹਦੀ ਓਨਰ ਕੋਈ ਸੁਨੀਤਾ ਰਾਣੀ ਕਰਕੇ ਲੇਡੀ ਹੈ ਜਿਹੜੀ ਜਿਨ੍ਹਾਂ ਨੇ ਇਹ ਆਟੋ ਜਿਹੜਾ ਰਵੀ ਕੁਮਾਰ ਦੋਸ਼ੀ ਆ ਉਹਨੂੰ ਰੈਂਟ ਤੇ ਦਿੱਤੀ ਹੋਈ ਸੀਗੀ ਉਹ ਡੇਲੀ ਨੂੰ 1000 ਰੁਪਏ ਦੇ ਰੈਂਟ ਤੇ ਹੁੰਦੀ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਵਾਰਦਾਤ ਕੀਤੀ ਹੈ ਤਹਿਮ ਉਸੀ ਇਹਨਾਂ ਦਾ ਰਿਮਾਂਡ ਲਿੱਤਾ ਤੇ ਇਹਨਾਂ ਤੋਂ ਜਿਹੜੀ ਰਿਕਵਰੀ ਵੀ ਕਰਾਈ ਹੈ ਆਟੋਮੈਟਿਕ ਰਿਕਵਰੀ ਕਰਾਈ ਹੈ ਤੇ ਪੈਸਿਆਂ ਦੀ ਰਿਕਵਰੀ ਕਰਾਈ ਹੈ ਕੁਝ ਪੈਸੇ ਜਿਹੜੇ ਨੇ ਇਹਨਾਂ ਨੇ ਖਰਚਤੇ ਨੇ ਬਾਕੀ ਪੈਸੇ ਜਿਹੜੇ ਨੇ ਤੇ ਕੁਝ ਇਹਨਾਂ ਦੀ ਜਿਵੇਂ ਦੇਣਦਾਰੀਆਂ ਸੀ ਕਿਸ ਤੋਂ ਉਧਾਰ ਲਿੱਤੇ ਹੋਏ ਸੀਗੇ ਉਹ ਪੈਸੇ ਇਹਨਾਂ ਤੇ ਇਹਨਾਂ ਨੇ ਹੋਰ ਖਰਚ ਕਰਦੇ ਬਾਕੀ ਉਸੀ ਇਹਨਾਂ ਦਾ ਰਿਮਾਂਡ ਲੈ ਕੇ ਕੋਸ਼ਿਸ਼ ਕਰਦੇ ਆ ਕਿ ਹੋਰ ਜਿਹੜਾ ਪੈਸੇ ਹੈਗੇ ਨੇ ਉਹ ਰਿਕਵਰ ਕਰਾਈਏ ਤੇ ਹੋਰ ਇਨਵੈਸਟੀਗੇਟ ਕਰਾਂਗੇ ਕਿ ਇਹਨਾਂ ਨੇ ਕੋਈ ਹੋਰ ਵਾਰਦਾਤਾ ਨਹੀਂ ਕੀਤੀਆਂ ਹੈਗੀਆਂ ਤੇ ਗ੍ਰਫਤਾਰੀ ਵਾਸਤੇ ਦੇਰੀ ਕਿਉਂ ਹੋਈ ਗ੍ਰਫਤਾਰੀ ਜਿਹੜੀ ਹੈਗੀ ਇੱਕ ਦੋਸ਼ੀ ਦੀ ਉਲੂ ਤਰੀਕ ਦੀ ਹੋਈ ਹੈ 25 ਨੂੰ ਹੋਈ ਹੋਈ ਹੈ ਆਪਣੇ ਘਰਾਂ ਚ ਭੱਜੇ ਹੋਏ ਸੀਗੇ ਲੇਕਿਨ ਜਿਹੜੀ ਅਸੀਂ ਆਪਣੀਆਂ ਟੀਮਸ ਲਾਈਆਂ ਸਾਰੀ ਹਿਊਮਨ ਇੰਟੈਲੀਜੈਂਸ ਯੂਜ਼ ਕੀਤੀ ਟੈਕਨੀਕਲ ਇੰਟੈਲੀਜੈਂਸ ਯੂਜ਼ ਕੀਤੀ ਉਸ ਤੋਂ ਬਾਅਦ 25 ਤਰੀਕ ਨੂੰ ਜਿਹੜਾ ਇਹਨਾਂ ਨੂੰ ਅਰੈਸਟ ਕੀਤਾ ਕਿੰਨੀ ਅਮਾਉਂਟ ਇਹਨਾਂ ਕੋਲੋਂ ਰਿਕਵਰ ਹੋਈ ਹੈ ਟੋਟਲ ਜਿਹੜੀ ਹੈ 43000 ਰੁਪਏ ਜਿਹੜਾ ਅਸੀਂ ਉਹ ਰਿਕਵਰ ਕਰ ਲਿਆ ਇਹ ਬਾਕੀ ਦੀ ਅਮਾਉਂਟ ਐ ਬਾਕੀ ਇਹਨਾਂ ਨੇ ਦੱਸਿਆ ਜੀ ਜਿਹੜਾ ਅਸੀਂ ਖਰਚ ਕਰ ਲਿਆ ਕੁਝ ਦੇਣਦਾਰੀਆਂ ਸੀਗੀਆਂ ਇਹਨਾਂ ਦੀਆਂ ਉਹ ਦੇਤੀਆਂ ਨੇ ਉਹਨੂੰ ਅਸੀਂ ਬਾਕੀ ਰਿਮਾਂਡ ਲੈ ਕੇ ਕੋਸ਼ਿਸ਼ ਕਰਦੇ ਆ ਕਿ ਹੋਰ ਵੀ ਜਿਹੜਾ ਰਿਕਵਰ ਕਰੀਏ ਸਰ ਦੋ ਬੰਦੇ ਸਲੇਮਪਟ ਆਉਂਦੇ ਨੇ ਇੱਕ ਖੰਡਾ ਤੇ ਨਾਲ ਆਪਸ ਵਿੱਚ ਕ联ਕਸ਼ਨ ਕੀ ਹੈ ਆਪਸ ਤੇ ਉਹ ਦੋਸਤ ਨੇ ਜੀ ਇੱਕ ਦੂਜੇ ਥਰੂ ਜਾਣਦੇ ਨੇ ਤੇ ਫਿਰ ਇਕੱਠੇ ਹੋ ਕੇ ਇਹਨਾਂ ਨੇ ਕੋਈ ਸੀ ਕਿਸੇ ਕੇਸ ਨਹੀਂ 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 ਕੋਈ ਕੋਈ ਕੇਸ ਦੋਸਤ ਨਹੀਂ ਆਗੇ ਵੈਸੇ ਦੋਸਤ ਕੋਈ ਨਸ਼ਾ ਵਰਾਮੀ ਕਰਦੇ ਜਾ ਉਹ ਸਾਰਾ ਜੀ ਹੁਣ ਸੀ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਅੱਗੇ ਉਹ ਰਿਮਾਂਡ ਲੈ ਕੇ ਉਹ ਸਾਰਾ ਵੈਰੀਫਾਈ ਕਰਾ ਉਹ ਜੇ ਨਸ਼ਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਇਹਨਾਂ ਨੇ ਲੁੱਟ ਕੀਤੀ ਕਿਉਂ ਇਹਨਾਂ ਦੀ ਮਨਸ਼ਾ ਕਿਸੇ ਲੁੱਟ ਕਰਨ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਜੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਉਹ ਸਾਰਾ ਕੀ ਕਿਥੇ ਕਿਸ ਪਰਪਸ ਲਈ ਹੈ ਕਿ ਹਲੇ ਇਹਨਾਂ ਦਾ ਵਰਜਨ ਹੈ ਕਿ ਖਰਚੇ ਨੇ ਕਿ ਪੈਸੇ ਕਿ ਲੋ ਦਿੱਤੇ ਨੇ ਅਗਰ ਉਧਾਰ ਲਿੱਤੇ ਸੀਗੇ ਤਾਂ ਉਹਨੂੰ ਕਿਸ ਪਰਪਸ ਲਈ ਲਿੱਤੇ ਸੀਗੇ ਕਿਉਂਕਿ ਉਹਨੂੰ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸਾਰਾ ਹੁਣ ਅਸੀਂ ਵੈਰੀਫਾਈ ਕਰਾਂਗੇ ਸਰ ਇਹਨਾਂ ਨੇ ਪਹਿਲੀ ਵਾਰੀ ਇਮਜ਼ਾਮ ਕੀਤਾ ਜਾਂ ਪਹਿਲੀ ਵੀ ਇਹਨਾਂ ਕੋਲ ਕੇਸ ਕਰਾ ਉਹ ਹੁਣ ਅਸੀਂ ਰਿਮਾਂਡ ਲੈ ਕੇ ਜੀ ਸਾਰਾ ਵੈਰੀਫਾਈ ਕਰਾਂਗੇ ਕਿ ਇਹਨਾਂ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਕੀ ਹੈ ਤੇ ਇਹਨਾਂ ਨੇ ਹੋਰ ਕਿੱਥੇ ਕਿੱਥੇ ਵਾਰਦਾਤਾ ਕੀਤੀ ਆ ਜੀ